ਕਰੋ ਕਰੋ ओके ओके हां जी सर ਕੀ ਹੈ ਜੇ ਇੱਥੇ ਜਿਹੜਾ ਬਲਕ ਸਪਲਾਈ ਵਾਟਰ ਹੋਣਾ ਹੈ ਅੰਮ੍ਰਿਤਸਰ ਨੂੰ ਉਹਦੇ ਵਾਸਤੇ ਜਿਹੜਾ ਇੱਕ ਬਹੁਤ ਹੀ ਮਹੱਤਵਪੂਰਨ ਪ੍ਰੋਜੈਕਟ ਅਬਰ ਸਰ ਜੀ ਅਸੀਂ ਲੈ ਕੇ ਆਏ ਹਾਂ ਸਾਹਿਬ ਜਬਰ ਸਰ ਲਈ ਸਾਫ ਸੁਥਰਾ ਪਾਣੀ ਉਹਦੀ ਅੱਜ ਵਿਜ਼ਿਟ ਕੀਤੀ ਹੈ ਜਿਹੜੀ ਸਾਈਟ ਵੱਲੇ ਦੀ ਬੈਕ ਸਾਈਡ ਤੇ ਬਣ ਰਿਆ 40 ਏਕੜ ਤੇ ਪ੍ਰੋਜੈਕਟ ਹੈ 650 ਕਰੋੜ ਰੁਪਈਆ ਦਿੱਤੀ ਲੱਗਣਾ ਹੈ ਪਹਿਲੇ ਫੇਜ਼ ਇਹਦੇ ਵਿੱਚ ਕਰੀਬ 51 ਜਿਹੜੇ ਓਵਰਹੈੱਡ ਬਾਲਕੀ ਦੇ ਟੈਂਕੀਆਂ ਵੱਡੀਆਂ ਵੱਡੀਆਂ ਬਣ ਰਹੀਆਂ ਜਿਹੜੀਆਂ ਤੁਸੀਂ ਐਸ ਲੈਵਲ ਦੇ ਆ ਇੱਕ ਟੈਂਕੀ ਕਰੀਬ 2 ਮਿਲੀਲੀਟਰ ਮਿਲੀਅਨ ਲੀਟਰ ਦੀ ਹੈ ਔਰ ਕਰੀਬ 20 ਲੱਖ ਲੀਟਰ ਪਾਣੀ ਉਹਦੇ ਵਿੱਚ ਹੋਏਗਾ ਔਰ ਇਹ ਜਿਹੜਾ ਟੈਂਕ ਕਿਉਂ ਬਣਨੇ ਨੇ ਨੌਰਥ ਤੇ ਸਾਊਥ ਦੋ ਜ਼ੋਨ ਅਮਰਸਰ ਦੇ ਬਣਾਏ ਨੇ ਅਰ ਇਹ ਤੁਹਾਨੂੰ ਪ੍ਰੋਜੈਕਟ ਸਾਰਾ ਅਸੀਂ ਦੱਸਿਆ ਕਿ ਕਿਵੇਂ ਪਾਣੀ ਜਿਹੜੀ ਯੂਪੀਡੀਸੀ ਨਹਿਰ ਚੋਂ ਲੈ ਕੇ ਉਹ ਫਿਰ ਇਹਦੇ ਚ ਵੱਖ-ਵੱਖ ਪੜਾਵਾਂ ਦੇ ਰਾਹੀਂ ਪਿੰਨਰ ਸਟੋਰ ਕਰਨਗੇ ਫਿਰ ਉਹਨੂੰ ਫਿਲਟਰ ਕਰਨਗੇ ਫਿਰ ਉਹਤੇ ਕਲੋਰੀਨ ਮਿਕਸ ਕਰਕੇ ਫਿਰ ਜਿਹੜਾ ਜਿਹੜਾ ਸਾਫ਼ ਪਾਣੀ ਆ ਉਹਨੂੰ ਸਟੋਰ ਕਰਕੇ ਕਰੀਬ 120 ਮਿਲੀਅਨ ਲਟਰ ਦਾ ਇਹਨਾਂ ਕੈਪੈਸਿਟੀ ਬਣਾਈ ਸਟੋਰੇਜ ਦੀ ਉਤੋਂ ਫਿਰ ਬਾਅਦ ਪੰਪਾਂ ਦੇ ਨਾਲ ਜਿਹੜਾ ਪਾਣੀ ਹੈ ਉਹਨੂੰ ਪੁਸ਼ ਕਰਨੇ ਜਿਹੜੇ ਓਵਰ ਹੈਡ ਬਣੇ ਨੇ ਜਿਹੜੀਆਂ ਟੈਂਕੀਆਂ ਵੱਡੀਆਂ ਬਣੀਆਂ ਸ਼ਹਿਰ ਵਾਸੀ ਦੇਖਦੇ ਜਿਹੜੇ ਸਾਰੇ ਸ਼ਹਿਰ ਦੇ ਵਿੱਚ ਉਹਨਾਂ ਦੇ ਵਿੱਚ ਪਹੁੰਚੇਗਾ ਔਰ 24 ਟੈਂਕੀਆਂ ਪੁਰਾਣੀਆਂ ਨੇ ਹੁਣ ਜਿਹੜਾ ਸੈਕੰਡ ਫੇਜ਼ ਹੈ ਉਹਦੇ ਚ ਵਾਟਰ ਸਪਲਾਈ ਜਿਹੜੀ ਘਰਾਂ ਨੂੰ ਹਣੀ ਹੈ ਉਹਦਾ ਪ੍ਰੋਜੈਕਟ ਪਾਇਆ ਜਾਏਗਾ ਕਿ ਸਾਰੇ ਪਾਣੀ ਉੱਥੇ ਤੱਕ ਪਹੁੰਚੇ ਦੇਖੋ ਅੰਮ੍ਰਿਤਸਰ ਦੀ ਗੁੱਤਰ ਸਰੋਵਰਾਂ ਦਾ ਸ਼ਹਿਰ ਹੈ ਪਰ ਦੁੱਖ ਦੀ ਗੱਲ ਇਹ ਹੈ ਕਿ ਪਾਣੀ ਬਹੁਤ ਘੱਟ ਹੀ ਹੈ ਲਾ ਮਾੜਾ ਹੋ ਗਿਆ ਕਿਉਂਕਿ ਕੁਝ ਸਵਾਰਥੀ ਲੋਕਾਂ ਨੇ ਆਪਣੇ ਸਵਾਰਥ ਵਾਸਤੇ ਪਾਣੀ ਬੂਰ ਕਰ ਕਰਕੇ ਜ਼ਮੀਨ ਦੀ ਠਾਪੀ ਕੀਤੀ ਔਰ ਇੱਥੇ ਨਹੀਂ ਤੁਸੀਂ ਵਿਧਾਨੇ ਦੇ ਖੇਰ ਦਾ ਹਾਲ ਗਏ ਕਿਉਂ ਜਿੱਥੇ ਵੀ ਵੱਡੇ ਦਸਤੀ ਗੜੋ ਜਾਂ ਲੋਕਾਂ ਦੀ ਜਿਹੜੀ ਮੂਹ ਨਾ ਹੋਵੇ ਕੁਦਰਤ ਦੇ ਨਾਲ ਉਹਨਾਂ ਨੇ ਇਹੋ ਜੇ ਕੰਮ ਕੀਤੇ ਹੈ ਔਰ ਕੁਝ ਲੋਕ ਚੰਗੇ ਵੀ ਨੇ ਜਿਹੜੇ ਚੰਗਾ ਥੀ ਤਰੀਕੇ ਨਾਲ ਆਪਣੇ ਆਪ ਨੂੰ ਯੂਨੀਫਾਰਮਲੀ ਪ੍ਰੋਜੈਕਟ ਕਰਦੇ ਨੇ ਉਹਨਾਂ ਕਰਕੇ ਧਰਤੀ ਅੱਲਾ ਪਾਣੀ ਬਹੁਤ ਗੰਦਲਾ ਹੋ ਗਿਆ ਆਉਣ ਵਾਲੇ ਸਮੇਂ ਸਾਡੀ ਵੀ ਬਈਆਂ ਪੀੜੀਆਂ ਨੇ ਉਹਨਾਂ ਨੂੰ ਬੜੀ ਵੱਡੀ ਮੁਸੀਬਤਾਂ ਜੁੜਜਣਾ ਪੈਣਾ ਜੇ ਅਸੀਂ ਇਹਨੂੰ ਸਹੀ ਤਰੀਕੇ ਨਾਲ ਲੋਕਾਂ ਨੂੰ ਪਹੁੰਚਾਉਣ ਤੋਂ ਬਾਅਦ ਲੋਕਾਂ ਤੱਕ ਡਿਲੀਵਰ ਨਹੀਂ ਕਰਾਉਂਦੇ ਤਾਂ ਇਹ ਜਿਹੜਾ ਪਾਣੀ ਹੈ ਇਹਦਾ ਪੀਐਚ ਲੈਵਲ 6.5 ਤੋਂ 7 ਪੀਐਚ ਹੋਏਗਾ ਔਰ ਇਹ ਬਿਹਤਰੀਨ ਪਾਣੀ ਜਿਹੜੀ ਬਿਸਲਰੀ ਵਾਟਰ ਹੈ ਜਾਂ ਜਿਹੜਾ ਹਿਮਾਲਿਆ ਦਾ ਪਾਣੀ ਮਿੰਗਾ ਕਰ ਦਿੱਤੀ ਜੀ ਉਹਦੇ ਤੋਂ ਬਿਹਤਰੀਨ ਪਾਣੀ ਇਹ ਹੋਏਗਾ ਔਰ ਇਹਦੀ ਜਿਹੜੀ ਟੈਸਟਿੰਗ ਹੈ ਕਰੀਬ ਤੁਸੀਂ ਕਹਿ ਸਕਦੇ ਜੀ ਕਿ ਦਿੱਲੀ ਦਾ 4 ਤੋਂ 5 ਵਾਰੀ ਦਾ ਟੈਸਟ ਜਿਹੜਾ ਆ ਔਰ 10 ਸਾਲ ਜਿਹੜਾ O&M ਜਿਹੜਾ ਆ ਉਹ TLT ਕੰਪਨੀ ਪਰ ਆਏਗਾ ਕਾਰਪੋਰੇਸ਼ਨ ਜਿਹੜੀ ਹੈ ਇਹ ਦੀ ਨੋਟਡ ਏਜੰਸੀ ਹੈ ਕਾਰਪੋਰੇਸ਼ਨ ਨੇ ਅੱਗੋਂ ਕਲੈਕਸ਼ਨ ਕਿੱਦਾਂ ਕਰਨੀ ਹੈ ਕਿ ਮੀਟਰ ਲਾ ਕੇ ਜਾਂ ਕਿਵੇਂ ਮਤਲਬ ਲੋਕਾਂ ਕੋਲ ਕਿਉਂਕਿ ਪਾਣੀ ਦੀ ਸਪਲਾਈ ਦੇਣੀ ਹੈ ਇੰਨਾ ਖਰਚਾ ਹੋਣਾ ਤੇ ਹੈ ਤੇ ਪਬਲਿਕ ਦੇ ਐਕਸਪੈਂਸ ਵੀ ਹੁੰਦੇ ਉਹ ਕਿਵੇਂ ਕਾਰਪੋਰੇਸ਼ਨ ਆਪਣਾ ਪਲਾਨ ਤਿਆਰ ਕਰਦੀ ਹੈ ਉਹ ਕਾਰਪੋਰੇਸ਼ਨ ਦੇ ਅਗਲੇ ਬੰਦੇ ਹੋਗੇ ਜੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਆ ਜਿਹੜਾ ਸਾਫ ਪਾਣੀ ਹੈ ਜੇ ਹਰ ਘਰ ਸਭ ਜਿਹਦੇ ਅਧੀਆਂ ਬਿਮਾਰੀਆਂ ਤੁਹਾਡੀ ਘਟ ਜਾਂਦੀਆਂ 34 ਨੰਬਰ ਦੀ ਗੱਲ ਇਹ ਹੈ ਕਿ ਜਦੋਂ ਤੁਸੀਂ ਮੋਟਰਾਂ ਨਹੀਂ ਚਲਾਓਗੇ ਇਹ ਪਾਣੀ ਉਹਨਾਂ ਪ੍ਰੈਸ਼ਰ ਦੇ ਨਾਲ ਕਿਉਂਕਿ ਇਹ ਟੈਂਕ ਬਣ ਰਿਹਾ ਹੈ ਉਹ ਕਰੀਬ 35 ਮੀਟਰ ਉੱਚੇ ਹੈ ਸੌ ਫੁੱਟ ਹੈ ਸਾਈਡ ਤੋਂ ਲੈ ਕੇ ਉਹਨਾਂ ਨੇ ਪ੍ਰੈਸ਼ਰ ਨਾਲ ਪਾਣੀ ਤੁਹਾਡੀ ਹਰ ਜਗ੍ਹਾ ਦੇ ਦੀਵਾਰਾਂ ਦੇ ਵਿੱਚ ਆ ਜਾਣਾ ਹੈ ਕਿ ਘਰ ਦੇ ਕਿੰਨੇ ਮੰਜ਼ਲੇ ਸੀ ਦੇ ਵਰਵਾ ਦੇ ਵਰਵਾ ਲੈਣੇ ਤੋਂ ਤੇ ਪਾਣੀ ਇੱਕ ਤੇ ਉਹਦੀ ਬਚਤ ਹੋਏਗੀ ਇੱਕ ਸਾਫ਼ ਸੁਥਰਾ ਪਾਣੀ ਹੋਵੇਗਾ ਤੇ ਇਹ ਪਾਣੀ ਕਮਰਸ਼ੀਅਲ ਯੂਜ਼ ਲਈ ਨਹੀਂ ਹੋਣਾ ਇਹ ਆ ਪਾਣੀ ਆਪ ਬੀਨ ਲਈ ਜਾਂ ਨਹਾਉਣ ਆ ਤੁਹਾਡੇ ਘਰ ਦੇ ਕੰਮ ਆਉਣ ਉਹਦੇ ਵਾਸਤੇ ਇੱਕ ਮ ਜਾ ਨਹੀਂ ਹੋਣਾ। ਇੰਚ ਪੰਪਕਿੰਗ ਹੋਰ ਇਹਦੇ ਨਾਲ ਇੱਕ ਮੈਨ ਸਮਝਦਾ ਕਿ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋਏਗੀ ਜੇ ਅਸੀਂ ਅੰਮ੍ਰਿਤਸਰ ਦੀ ਤਰ੍ਹਾਂ ਜੇ ਇਹਨਾਂ ਬਾਰੇ ਉਹ ਕਾਮਯਾਬੀ ਦੇ ਨਾਲ ਜੇ ਸਾਡੀ ਜਿਹੜੀ ਕਾਰਪੋਰੇਸ਼ਨ ਹੈ ਉਹ ਜੀ ਡਿਲੀਵਰ ਕਰ ਪਾਉਂਦੀ ਹੈ। ਔਰ ਇੱਕ 3W ਪ੍ਰੋਜੈਕਟ ਜਿਹੜਾ ਸਨ ਗਿਆ ਹਸਤਕਾਮ ਕਰ ਰਿਹਾ। ਇਹਦਾ ਤਕਰੀਬ 75% ਹੈ ਜਿਹੜਾ ਹਮਾਰੇ ਯਹਾਂ ਤੇ ਐਡਮਿਟ ਬਣ ਲੀਆ। 25% ਹੈ ਕਿ ਅੰਮ੍ਰਿਤਸਰੀ ਆ ਗਈ ਹੈ। ਕਰਿਓ ਇਹ ਪ੍ਰੋਜੈਕਟ ਕਾਮਯਾਬ। ਇਹ ਦਿੱਤੀ ਐਮੀਆ ਪਾ ਮਤਲਬ ਮਿਸਯੂਜ਼ ਨਾ ਹੋਵੇ ਕਿਉਂਕਿ ਬੜੀ ਮਿਹਨਤ ਦੇ ਨਾਲ ਔਰ ਬੜੀ ਜਿਆਦੇ ਭਾਰੀ ਖਰਚੇ ਦੇ ਨਾਲ ਵਰਲਡ ਬੈਂਕ ਦੀ ਸਹਿਯੋਗ ਦੇ ਨਾਲ 70 ਪੈਸਾ ਵਰਲਡ ਬੈਂਕ ਦੇ ਨੇ 30 ਪੈਸੇ ਜਿਹੜੇ 30% ਹੈ ਉਹ ਪੰਜਾਬ ਦੀ ਗਵਰਨਮੈਂਟ ਦੇ ਨੇ ਸੋ ਬੜੇ ਇਹ ਪੈਸੇ ਜਿਹੜੇ ਨੇ ਇਹ ਸਾਰੇ ਤੁਹਾਡੇ ਹੀ ਨੇ ਔਰ ਇਹਨਾਂ ਨੂੰ ਸਹੀ ਤਰੀਕੇ ਨਾਲ ਵਰਤੋਂ ਚਾ ਸਕਣ ਤੁਸੀਂ ਪਾਣੀ ਦਾ ਕਨੈਕਸ਼ਨ ਜ਼ਰੂਰ ਲਵਾਇਓ ਔਰ ਯੂਥ ਵੀ ਜਰੂਰ ਕਰਿਆ ਔਰ ਤਰੀਕੇ ਨਾਲ ਹੀ ਕਿਉਂਕਿ ਮੱਟਰ ਦਾ ਲੈਵਲ ਹੈ ਇੱਕ ਮਿਸਰ ਦੇ ਲਈ ਹਰ ਸਾਲ ਵੀ ਇਹ ਰੱਪਾ ਨਾਟ ਰਿਹਾ ਜਾਂਦਾ ਇੱਕ ਨਾ ਇੱਕ ਦੇਣੀ ਜੀ ਆਪਾਂ ਸਹੀ ਤਰੀਕੇ ਦੇ ਨਾਲ ਅੱਜ ਵੀ ਆਪਣੇ ਆਪ ਨੂੰ ਵਰਤੋਂ ਦੇ ਤਾਂ ਕਿ ਸਹੀ ਨਾ ਹੋ ਜਾਵੇ ਸੋਚੋ ਸਰ ਜੀ ਦੱਸੋ ਕਿਉਂਕਿ ਪਾਣੀ ਦਾ ਸਹੀ ਵਰਤੋਂ ਵਗੈਰ ਐਕਸਪਲੋਰਿੰਗ ਹੈ ਕਈ ਲੋਕ ਛਿੰਗਾਂ ਖਾਲੀ ਸ਼ਰਤਾਂ ਦੀ ਜਗ੍ਹਾ ਤੇ ਦੇਖੀ ਇਹ ਕੀ ਲੱਗਦਾ ਹੈ ਨਾ ਕਿ ਇਹਦਾ ਵੀ ਇਸੇ ਤਰ੍ਹਾਂ ਹੀ ਮਿਸਯੂਜ਼ ਲੱਗਦਾ ਹੈ ਕਿਹਾ ਸਰ ਉਹ ਲੋਕ ਮਾਨਸਿਕ ਤੌਰ ਤੇ ਮਬਾਰਕ ਨਹੀਂ ਹੋ ਗਾ ਜਾਂ ਉਹਨਾਂ ਲੋਕਾਂ ਨੂੰ ਸੋਚ ਨਹੀਂ ਹੈਗੀ ਸੋਚ ਨਹੀਂ ਹੈਗੀ ਕੋਈ ਠੀਕਾ ਠੀਕਾ ਸਾਡੇ ਨਾਲ ਜੇ ਪਾਣੀ ਨਾ ਆਏ ਤਾਂ ਕੀ ਕਰਦਾ ਹੈ ਸਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਾੜਾ ਗੁਰੂ ਸਾਹਿਬ ਦਾ ਸੰਦੇਸ਼ ਹੈ ਉਹ ਫਿਰ ਆਪਾਂ ਕਿਤੇ ਨਾ ਕਿਤੇ ਉਹਦੇ ਤੋਂ ਵੰਦੇ ਆ ਉਹਦੇ ਵਾਲੇ ਪੇਟੀ ਕੀਤੀ ਕੀ ਲੱਗਦਾ ਨੇ ਕਿ ਆਪਾਂ ਪਵਨ ਹੀ ਸਾਡੀ ਜਿਹੜੀ ਆ ਖਰਾਬ ਕਰ ਦਿੱਤੀ ਕਿਉਂਕਿ ਅੱਜ ਵੀ ਏਕੋਏ ਲੈਵਲ ਜਿਹੜਾ ਸੀਗਾ ਬਹੁਤ ਉੱਪਰ ਆ ਜਿੱਥੇ ਸਰਦੀ ਦੇ ਮਾਮਲੇ 'ਚ ਅੰਮ੍ਰਿਤਸਰ ਇੱਕ ਨੰਬਰ 'ਚ ਹੈ ਗਰਮੀ ਦੇ ਨੰਬਰ 'ਚ ਕਿਸੇ ਨਹੀਂ ਹੁਣ ਪ੍ਰਦੂਸ਼ਣ ਦੇ ਮਾਮਲੇ 'ਚ ਇੱਕ ਨੰਬਰ ਹੋ ਗਿਆ। ਦੇਖੋ ਇਹਦੇ ਵਾਸਤੇ ਜਿੱਥੇ ਸਰਕਾਰਾਂ ਨੇ ਵਰਕ ਕਰਨਾ ਉੱਥੇ ਮੇਰੀ ਇੱਕ ਸਰਕਾਰਾਂ ਤੋਂ ਵੀ ਵੱਧ ਹੈ। ਇਹ ਇੱਕ ਝੋਨੇ ਦੀ ਬਜਾਈ ਜਿਹੜੀ ਮਈ 'ਚ ਹੋਣੀ ਚਾਹੀਦੀ ਮਈ ਦੇ ਆਣ ਤੋਂ ਸ਼ੁਰੂ ਹੋ ਜੇ। ਇਹ ਪਾਣੀ ਬਚਾਉਣ ਦਾ ਬਹਾਨਾ ਬਣਾ ਕੇ ਔਰ ਬੱਤੀ ਬਚਾਉਣ ਦਾ ਬਹਾਨਾ ਬਣਾ ਕੇ ਕਿਉਂਕਿ ਉਹ ਤੇ ਵੇਖੋ ਕੋਬਣ ਬੀਜਣੋਂ ਤੇ ਹਟ ਨਹੀਂ ਰਿਹਾ। ਜਾਂ ਤੇ ਕੋ ਝੋਨਾ ਬੀਜਣੋਂ ਬੰਦ ਕਰੋ ਕੋ ਫੇਰ ਹੀ ਪਾਣੀ ਪਿਚੇਗਾ। ਜਦੋਂ ਬੀਜਿਆ ਜਾਂਦਾ ਠੀਕ ਹੈ ਬਜਾਈ ਸਮੇਂ ਬਰਸਾਤ ਨਹੀਂ ਪਰ ਬਾਅਦ 'ਚ ਜੂਨ ਦੇ ਫਰਸਟ ਹਫ਼ਤੇ ਤੱਕ ਇਹਦੀ ਬਜਾਈ ਕੰਪਲੀਟ ਹੋ ਜੇ ਇੱਕ ਵੈਰੈਟੀ ਕੋ अर्ਲੀ ਲੱਗ ਜਿਹੜੀ ਤਿੰਨਾਂ ਕਿ ਮਹੀਨਿਆਂ ਚ ਪੱਕ ਜੇ ਤੇ ਫਿਰ ਤੁਸੀਂ ਇਹ ਹਿਸਾਬ ਲਓ ਵੀ ਅਗ ਸਤੰਬਰ ਦੇ ਵਿੱਚ ਝੋਨਾ ਸਾਰਾ ਸੱਭਿਆ ਜਾਂਦਾ ਔਰ ਬੜੀ ਪੁਰਾਣੀ ਏ ਅਸੀਂ ਛੋਟੇ ਹੁੰਦੇ ਵਿੱਚ ਚੀਜ਼ਾਂ ਵੇਖਦੇ ਮੈਂ ਤੁਹਾਡੇ ਨਹੀਂ ਕਹਿਣਾ ਚਾਹੁੰਦਾ ਸਾਰੇ ਦੇਖਿਆ ਹੋਊਗਾ